ਕਿਉਂ ਉਹ ਔਨ ਡਿਊਟੀ ਤੇ ਆਪਦੀ ਡਿਊਟੀ ਦੌਰਾਨ ਹੀ ਉਹ ਸ਼ਹੀਦ ਹੋਇਆ। ਸਰਕਾਰਾਂ ਮੰਨਣ ਚਾਹੇ ਨਾ ਮੰਨਣ, ਸਾਡਾ ਬੇਟਾ ਡਿਊਟੀ ਤੇ ਔਨ ਡਿਊਟੀ ਸੀ, ਉਹ ਸ਼ਹੀਦ ਹੋਇਆ। ਅਸੀਂ ਸ਼ਹੀਦ ਹੀ ਮੰਨਦੇ ਹਾਂ ਤੇ ਸ਼ਹੀਦ ਮੰਨਾਂਗੇ।
ਮੁੱਖ ਮੰਤਰੀ ਪੰਜਾਬ ਕੋਲੇ ਤੁਸੀਂ ਗਏ ਸੀ, ਤੁਹਾਨੂੰ ਬੁਲਾਇਆ ਸੀ, ਤੁਸੀਂ ਆਪ ਗਏ ਸੀ?
ਅਸੀਂ ਨਹੀਂ, ਅਸੀਂ ਆਪ ਗਏ ਸੀਗੇ। ਮਾਨ ਸਾਹਿਬ ਉੱਦਣ ਉਹਨਾਂ ਦੇ ਠੀਕ ਨਹੀਂ ਸੀ, ਬਿਮਾਰ ਹੋ ਗਏ। ਉਹਨਾਂ ਦੇ ਬਾਕੀ ਅਧਿਕਾਰੀ ਸਾਨੂੰ ਮਿਲੇ, ਉਹਨਾਂ ਨੇ ਡਾਕੂਮੈਂਟ ਜਿਹੜੇ ਸਾਡੇ ਕੋਲ ਸੀ ਲਏ ਅਤੇ ਹੁਣ ਦੁਬਾਰਾ ਫੇਰ ਪ੍ਰੋਗਰਾਮ ਬਣਾਉਣੇ ਉਹਨਾਂ ਨੂੰ, ਮਾਨ ਸਾਹਿਬ ਨੂੰ ਅਸੀਂ ਮਿਲਦੇ ਹਾਂ ਵੀ ਉਹ ਕੀ ਉਹਦੇ 'ਤੇ ਵਿਚਾਰ ਕਰਦੇ ਸਾਡੀ ਗੱਲ।
ਕੀ ਹੁਣ ਸੋਚ ਕੀ ਹੈ ਤੁਹਾਡੀ, ਕੀ ਇਨਸਾਫ ਕਿਹੜਾ ਚਾਹੁੰਦੇ ਹੋ ਤੁਸੀਂ?
ਅਸੀਂ ਇਨਸਾਫ 'ਤੇ ਇਹ ਆ ਵੀ ਇਹ ਜਿਹੜਾ ਗਲਤ ਉਹਦੇ 'ਤੇ ਇਲਜ਼ਾਮ ਲੱਗ ਰਿਹਾ ਵੀ ਸੁਸਾਈਡ ਦਾ, ਅਸੀਂ ਸਾਰੇ ਉੱਥੇ ਜਾ ਕੇ ਆਏ ਸ੍ਰੀਨਗਰ, CO ਨੂੰ ਮਿਲੇ, ਕੰਪਨੀ ਕਮਾਂਡਰ ਨੂੰ ਮਿਲੇ, ਡਿਪਟੀ ਸਾਹਿਬ ਨੂੰ ਮਿਲੇ ਅਸੀਂ ਥਾਣੇ 'ਚ ਅਤੇ ਮੌਕੇ 'ਤੇ ਉਹਨਾਂ ਦੀ ਯੂਨਿਟ 'ਚ ਗਏ, ਜਿੱਥੇ ਬੇਟੇ ਨਾਲ ਵਾਰਦਾਤ ਹੋਈ ਆ ਉੱਥੇ ਜਗ੍ਹਾ 'ਤੇ ਜਾ ਕੇ ਜੰਗਲ 'ਚ। ਅਤੇ ਪਰ ਉਹ ਇਹ ਇੱਕ ਹੀ ਇਲਜ਼ਾਮ ਲਾਈ ਜਾਂਦੇ ਵੀ ਇਹ ਸੁਸਾਈਡ ਕਰ ਗਿਆ, ਪਰ ਸਾਡਾ ਬੱਚਾ ਇਹ ਕੰਮ ਨਹੀਂ ਕਰ ਸਕਦਾ, ਨਾ ਜ਼ਿੰਦਗੀ 'ਚ ਕੀਤਾ। 14 ਤਰੀਕ ਨੂੰ ਸਾਡੇ ਨਾਲ ਗੱਲ ਹੋਈ ਆ ਅਤੇ 15 ਤਰੀਕ ਨੂੰ ਉਹਦੀ ਮੌਤ ਹੁੰਦੀ ਹੈ ਅਤੇ 14 ਤਰੀਕ ਨੂੰ ਹੀ ਉਹਨਾਂ 'ਚੋਂ ਬੱਚਾ ਕੋਈ ਹੋਰ ਯੂਨਿਟ 'ਚ ਗਿਆ, ਉਹਦੀ ਪਾਰਟੀ ਕੀਤੀ ਉਹਨਾਂ ਨੇ ਅਤੇ ਬੇਟੇ ਨੇ ਹੀ ਅੱਗੇ ਲੱਗ ਕੇ ਪਾਰਟੀ ਦਾ ਸਾਰਾ ਪ੍ਰਬੰਧ ਕੀਤਾ। ਉਹ ਸਾਨੂੰ ਵੀਡੀਓ ਅਸੀਂ ਮੰਗੀ ਪਰ ਸਾਨੂੰ ਵੀਡੀਓ ਨਹੀਂ ਮਿਲੀ ਉਹ। ਬਾਕੀ ਅਸੀਂ ਮਗਰ ਲੱਗੇ ਵੇ ਹਾਂ ਅਤੇ ਅਸੀਂ ਇਨਸਾਫ ਲੈ ਕੇ ਹੀ ਕਿਸੇ ਨਾ ਕਿਸੇ ਰੋਕ ਖੜਾਂਗੇ।
ਤੇ ਹੁਣ ਤੱਕ ਤਾਂ ਕਹਿੰਦੇ ਸੀ ਕਿ ਇਨਕੁਆਰੀ ਕਰ ਰਹੇ ਆ, ਇਨਕੁਆਰੀ, ਹੁਣ ਇਨਕੁਆਰੀ ਕਹਿੰਦੇ ਹੋ ਗਈ ਮੁਕੰਮਲ।
ਸਾਨੂੰ ਵੀ ਅਜੇ ਇਨਕੁਆਰੀ ਦਾ ਹੀ ਕਹੀ ਜਾਂਦੇ, ਇੱਕ ਤਾਂ ਪੋਸਟ ਮਾਸਟਰ ਦੀ ਰਿਪੋਰਟ ਨਹੀਂ ਆਈ ਜੀ ਅਤੇ ਇੱਕ ਉਹਨਾਂ ਦੀ ਉਹ ਕੋਈ ਗੰਨ ਚੈੱਕ ਕਰਨ ਵਾਸਤੇ ਉਹ ਬਾਹਰ ਭੇਜੀ ਉਹ, ਬਸ ਇਹ ਦੋ ਚੀਜ਼ਾਂ ਕਰਕੇ ਥੋੜ੍ਹਾ ਜਿਹਾ ਰੋਕਣ ਨੂੰ ਵੇਟ ਕਰਨ ਨੂੰ ਕਿਹਾ ਉਹਨਾਂ ਨੇ ਸਾਨੂੰ। ਅਤੇ ਕੋਈ ਗੱਲ ਨਹੀਂ, ਸ੍ਰੀਨਗਰ ਫੇਰ ਜਾਣਾ, ਅਸੀਂ ਉਹਦਾ ਕਲੀਅਰ ਕਰਕੇ ਆਵਾਂਗੇ ਕਦੇ ਦਿਨ 'ਚ। ਜਾਂ
ਸੁਸਾਈਡ ਦਾ ਕੋਈ ਕਾਰਨ ਦੱਸ ਰਹੇ ਆ?
ਕਾਰਨ ਕੋਈ ਨਹੀਂ, ਅਸੀਂ ਪੁੱਛਿਆ ਵੀ ਕਾਰਨ ਦੱਸੋ ਸਾਨੂੰ, ਕਾਰਨ ਕੋਈ ਵੀ ਨਹੀਂ। ਕੋਈ ਪ੍ਰੂਫ ਹੋਵੇ ਜਾਂ ਕੋਈ ਵਜ੍ਹਾ ਹੋਵੇ ਜਾਂ ਬੇਟਾ ਕਿਸੇ ਨਾਲ ਲੜਿਆ ਹੋਵੇ। ਅਸੀਂ ਸਾਰੇ CO ਨੂੰ ਸਾਰਿਆਂ ਨੂੰ ਮਿਲੇ, ਥੱਲੇ ਤੱਕ ਅਫਸਰ ਥੱਲੇ ਸਾਰੇ ਦੇ ਮਿਲਦੇ ਮਿਲਦੇ CO ਤੱਕ ਮਿਲੇ ਆ, ਪਰ ਉਹਨਾਂ ਨੂੰ ਇਹੀ ਗੱਲ ਅਸੀਂ ਪੁੱਛੀ ਵੀ ਸਾਨੂੰ ਕਾਰਨ ਦੱਸੋ ਕਿਉਂ ਕੀਤਾ। ਸ਼ਾਮ ਨੂੰ ਤਾਂ ਉਹਨੇ ਪ੍ਰੋਗਰਾਮ ਕੀਤਾ, ਰਾਤ ਨੂੰ ਅਤੇ ਸੁਬਾਹ 9 ਵਜੇ, 9 ਵੱਜ ਕੇ ਕੁਛ ਮਿੰਟ 'ਤੇ ਇਹ ਗੱਲ ਬਣਦੀ ਵੀ ਜੰਗਲ 'ਚ ਆ। ਫਿਰ ਜੇ ਉਹ ਕਰਨਾ ਹੁੰਦਾ ਤਾਂ ਆਪਦੇ ਕੁਆਟਰ 'ਚ ਵੀ ਕਰ ਸਕਦਾ ਸੀਗਾ, ਠੀਕ ਹੈ ਨਾ ਜੀ। ਗੰਨ ਮੇਰੇ ਕੋਲੇ ਘਰੇ ਵੀ ਅਸਲਾ ਪਿਆ। ਮੈਂ CO ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਉਹ ਇਹੋ ਜਿਹਾ ਬੱਚਾ ਹੁੰਦਾ, ਉਹ ਗੰਨ ਸਾਫ਼ ਕਰਕੇ ਰੱਖਿਆ ਗਿਆ, ਫਿੰਗਰ ਪਲੇਟ ਉਹਦੇ ਆਪਦੇ ਫਿੰਗਰ ਲੱਗੇ ਵੇ ਆ ਬੇਟੇ ਦੇ, ਉਵੇਂ ਸਾਂਭ ਕੇ ਗਿਆ ਜੀ, ਉਹ ਇੱਥੇ ਵੀ ਕਰ ਸਕਦਾ ਸੀ। ਪਰ ਇਹ ਜਿਹੜਾ ਝੂਠਾ ਇਲਜ਼ਾਮ ਲਾਉਂਦੇ ਇਹ ਆਪਦੇ ਬੇਟੇ 'ਤੇ, ਕਾਲਸ ਲੱਗਣ ਨਹੀਂ ਦੇਣੀ ਸਾਨੂੰ, ਕਿਤੋਂ ਤੱਕ ਪਹੁੰਚਣਾ ਪਵੇ ਜਾਵਾਂਗੇ ਅਸੀਂ। ਅਸੀਂ ਚੇਅਰਮੈਨ ਸਾਹਿਬ ਦਾ ਤਾਂ ਪਹਿਲੇ ਦਿਨੋਂ ਹੀ, ਜਿੱਦਣ ਇਹਨਾਂ ਨੇ ਅਨਾਊਂਸ ਕੀਤੀ ਸੀ ਗੁਰਦੁਆਰਾ ਸਾਹਿਬ ਵੀ ਕੋਈ 3000 3500 ਦਾ ਇਕੱਠ ਸੀ ਭੋਗ 'ਤੇ, ਅਤੇ ਇਹ ਐਲਾਨ ਕਰਕੇ ਗਏ ਸੀ ਆਪਦੇ ਵੱਲੋਂ, ਇਹ ਆਪਦੇ ਵਾਅਦੇ 'ਤੇ ਪੂਰੇ ਉਤਰੇ ਆ। ਪਰ ਸਾਨੂੰ ਇਹਨਾਂ ਨੇ ਵਿਸ਼ਵਾਸ ਵੀ ਦਵਾਇਆ ਹੁਣ ਵੀ ਅਸੀਂ ਸਰਕਾਰ ਕੋਲੇ ਤੁਹਾਡੀ ਗੱਲ ਪਹੁੰਚਾ ਕੇ ਅਤੇ ਜਿਹੜਾ ਤੁਹਾਡਾ ਮਾਨ ਸਨਮਾਨ ਬਣਦਾ ਉਹ ਜ਼ਰੂਰ ਬੇਟੇ ਨੂੰ ਦਵਾਵਾਂਗੇ।